DAV ਤਾਂ ਤੁਹਾਡੇ ਲਾਰੈਂਸ ਹੋਣਾ ਦਾ ਵੀ ਕਾਫੀ ਦਬਦਬਾ ਸੀ ਉੱਥੇ।
ਬਿਲਕੁਲ, ਇੱਦਾਂ ਲਾ ਲਓ DAV ਤੇ ਇਹਨਾਂ ਦਾ ਗੜ੍ਹ ਹੀ ਸੀ। ਉੱਥੇ ਮੈਂ ਇਹਨਾਂ ਨੂੰ ਪਹਿਲੀ ਵਾਰ ਮੈਂ ਉੱਥੇ ਹੀ ਚੰਡੀਗੜ੍ਹ ਇੱਥੇ 10 ਸੈਕਟਰ ਹੀ ਦੇਖਿਆ ਸੀਗਾ DAV।
DAV 'ਚ Lawrence ਨੂੰ ਉੱਥੇ ਦੇਖਿਆ ਸੀ ਤੁਸੀਂ?
ਬਿਲਕੁਲ ਜੀ। ਤਾਂ ਉਸ ਟਾਈਮ ਜਿਹੜਾ ਵੀ ਬੰਦਾ ਇਹਨਾਂ ਨੂੰ ਦੇਖਦਾ ਸੀ, ਉਹ ਕਹਿੰਦਾ ਸੀ ਵੀ ਯਾਰ ਚੜ੍ਹਾਈ ਹੋਵੇ ਤਾਂ ਇੱਦਾਂ ਦੀ।
ਬਾਈ, ਤੁਸੀਂ ਲਾਰੈਂਸ ਨਾਲ ਪਹਿਲੀ ਵਾਰ ਹੁਣ ਮਿਲਣ ਲੱਗੇ ਸੀ ਕਿ ਉਹ ਬੰਦਾ ਕੁਝ ਐਸਾ ਆ ਕਿ ਜੋ ਮਿਲਦਾ ਉਸ ਨੂੰ ਆਪਣੇ ਵੱਲ ਦਾ ਕਰ ਲੈਂਦਾ।
ਬਾਈ ਜੀ, ਬਹੁਤ ਉਹਦਾ ਚਾਰਮ ਐਵੇਂ ਦਾ ਆ, ਇਹ ਗੱਲ ਮੰਨਣ ਵਾਲੀ ਆ। ਤੇ ਉਸੇ ਰਾਤ ਦੀ ਗੱਲ ਸੁਣਾਉਣਾ ਉਸ ਮੁੰਡੇ ਰਾਜਨ ਦੀ, ਉਹ ਇੰਨਾ ਇੰਪ੍ਰੈਸ ਹੋ ਗਿਆ, ਬਾਹਰ ਆ ਕੇ ਉਹਨੇ ਲਾਰੈਂਸ ਗੈਂਗ ਪਿੱਛੇ 10 ਤੋਂ 11 ਮਰਡਰ ਕੀਤੇ ਆ।
ਉਸ ਮੁੰਡੇ ਨੇ ਲਾਰੈਂਸ ਦੀ ਸਿਰਫ ਇੱਕ ਰਾਤ ਦੀ ਗੱਲਬਾਤ ਪਿੱਛੇ ਉਹਨੇ 10 ਤੋਂ 12 ਬੰਦੇ ਮਾਰਤੇ।
ਉਸ ਮੁੰਡੇ ਹਾਂਜੀ।
ਕਿਹੜੇ ਸਾਲ ਦੇ ਵਿੱਚ ਚੰਡੀਗੜ੍ਹ ਪੜ੍ਹਨ ਆਉਂਦੇ ਹੋ?
ਪੜ੍ਹਨ ਤਾਂ ਬਾਈ ਜੀ ਮੈਂ 2000 ਮਤਲਬ 13 'ਚ ਮੈਂ ਪਾਸ ਆਊਟ ਹੋਇਆ ਸੀ ਪਲੱਸ 2 'ਚ 2012 'ਚ। 2013 'ਚ ਮੈਂ ਇੱਥੇ ਆ ਗਿਆ ਸੀਗਾ। ਪਹਿਲਾਂ ਮੈਂ ਆਈਲਟਸ ਕਰਨ ਲੱਗਿਆ, then ਇੱਥੇ ਪੜ੍ਹਨ ਲੱਗ ਗਿਆ ਸੀ।
ਤੇ ਕਿਹੜੇ ਕਾਲਜ ਲੱਗੇ ਸੀ?
DAV।
DAV 'ਚ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਚ DAV ਦਾ ਤੁਹਾਡੇ ਲਾਰੈਂਸ ਹੋਣਾ ਦਾ ਵੀ ਕਾਫੀ ਦਬਦਬਾ ਸੀ ਉੱਥੇ।
ਬਿਲਕੁਲ, ਇੱਦਾਂ ਲਾ ਲਓ DAV ਤੇ ਇਹਨਾਂ ਦਾ ਗੜ੍ਹ ਹੀ ਸੀ, ਮੇਨ ਗੜ੍ਹ ਸੀਗਾ 10 ਸੈਕਟਰ DAV।
ਹੂੰ।
ਅਤੇ ਬਿਲਕੁਲ ਉੱਥੇ ਮੈਂ ਇਹਨਾਂ ਨੂੰ ਪਹਿਲੀ ਵਾਰ ਮੈਂ ਉੱਥੇ ਹੀ ਚੰਡੀਗੜ੍ਹ ਇੱਥੇ 10 ਸੈਕਟਰ ਹੀ ਦੇਖਿਆ ਸੀਗਾ DAV।
DAV 'ਚ Lawrence ਨੂੰ ਉੱਥੇ ਦੇਖਿਆ ਸੀ ਤੁਸੀਂ?
ਬਿਲਕੁਲ ਜੀ। ਅਤੇ ਉਸ ਟਾਈਮ ਮਤਲਬ ਐਂ ਲਾ ਲਓ ਵੀ ਫੜਿਆ ਗਿਆ 2013 'ਚ ਲਾਰੈਂਸ ਫੜਿਆ ਗਿਆ ਆ, ਇਹਦੇ 'ਤੇ 307 ਦੇ ਕੇਸ ਸੀਗੇ ਇੱਥੇ।
ਹੂੰ।
ਅਤੇ ਉਸ ਟਾਈਮ ਮਤਲਬ DAV college ਇਹਨਾਂ ਦਾ ਗੇੜਾ ਰਹਿੰਦਾ ਸੀਗਾ, ਬਟ ਉਸ ਟਾਈਮ ਜਿਹੜਾ ਵੀ ਬੰਦਾ ਇਹਨਾਂ ਨੂੰ ਦੇਖਦਾ ਸੀ, ਉਹ ਕਹਿੰਦਾ ਸੀ ਵੀ ਯਾਰ ਚੜ੍ਹਾਈ ਹੋਵੇ ਤਾਂ ਇੱਦਾਂ ਦੀ।
ਅੱਛਾ, ਤੁਹਾਡੇ ਆਪਸ ਦੇ ਵਿੱਚ ਗੱਲ ਹੁੰਦੀ ਸੀ ਉੱਦਾਂ?
ਨਹੀਂ, ਗੱਲ ਤਾਂ ਨਹੀਂ ਹੁੰਦੀ ਸੀ ਉਸ ਟਾਈਮ, ਲਾਈਕ ਸਾਨੂੰ ਇਹਨਾਂ ਦੇ ਨਾਲ ਰਹਿੰਦੇ ਸੀ, ਉਹ ਜਾਣਦੇ ਸੀਗੇ।
ਹੂੰ।
ਇੱਕ ਬਾਈ ਛੋਟਾ ਮਣੀ ਹੈ, ਮਨਦੀਪ ਸਿੰਘ ਨਾਂ ਹੈ ਉਹਨਾਂ, ਸੂਪੂ ਦੇ ਚੇਅਰਮੈਨ ਵੀਰੇ, ਅਤੇ ਉਹ ਜਾਣਦੇ ਸੀਗੇ।
ਹੂੰ।
ਅਤੇ ਉਸ ਤੋਂ ਬਾਅਦ ਤਾਂ ਲਾਰੈਂਸ ਫੜਿਆ ਹੀ ਗਿਆ ਸੀਗਾ 2013 'ਚ ਹੀ।
ਹੂੰ।
ਹਾਂਜੀ ਹਾਂ।
ਬਾਈ, ਤੁਸੀਂ ਲਾਰੈਂਸ ਨਾਲ ਪਹਿਲੀ ਵਾਰ ਹੁਣ ਮਿਲਣ ਲੱਗੇ ਸੀ, ਜਿੱਦਣ ਤੁਸੀਂ ਮਿਲਦੇ ਹੋ, ਮੈਂ ਇਹ ਵੀ ਸੁਣਿਆ ਬਾਈ ਕਿ ਉਹ ਬੰਦਾ ਕੁਝ ਐਸਾ ਆ ਕਿ ਜੋ ਮਿਲਦਾ ਉਸ ਨੂੰ ਆਪਣੇ ਵੱਲ ਦਾ ਕਰ ਲੈਂਦਾ।
ਹਾਂਜੀ। ਬਾਈ ਜੀ, ਬਹੁਤ ਉਹਦਾ ਚਾਰਮ ਐਵੇਂ ਦਾ ਆ, ਇਹ ਗੱਲ ਮੰਨਣ ਵਾਲੀ ਆ। ਅਤੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਊਂਗਾ ਇਸ ਚੀਜ਼ ਦੀ, ਉਸ ਰਾਤ ਦੀ ਕਹਾਣੀ ਆ ਜਿਸ ਰਾਤ ਉਹ ਰੁਕਿਆ।
ਹੂੰ। ਹੂੰ।
ਮੇਰੇ ਮਤਲਬ ਸਾਡੇ ਨਾਲ ਬੋਲਿਆ।
ਤੁਹਾਡੇ ਬੰਕਰ, ਤੁਹਾਡੇ ਬੈਰਕ 'ਚ ਸੀ ਉਹ?
ਬੈਰਕ ਸੀਗੀਆਂ, ਮਤਲਬ ਪੂਰਾ ਬਲੋਕ ਸੀਗਾ, ਉਹ ਬਲੋਕ 'ਚ 4 ਬੈਰਕਾਂ ਸੀਗੀਆਂ, ਉਹ ਪੂਰੇ ਬਲੋਕ 'ਚ ਹੀ ਅਸੀਂ ਲਾਰੈਂਸ ਵਾਲੇ ਸੀਗੇ।
ਓਕੇ। ਹੂੰ। ਅੱਛਾ।
ਹਾਂਜੀ, ਉਹ ਮਤਲਬ ਬਾਈ ਚਾਂਸ ਸਾਡੀ ਬੈਰਕ 'ਚ ਸੀ, ਉਸ ਦਿਨ ਰਾਤ ਨੂੰ ਬੰਦ ਕੀਤਾ ਲਾਰੈਂਸ।
ਹੂੰ।
ਅਤੇ ਸਾਡੇ ਨਾਲ ਇੱਕ ਮੁੰਡਾ ਸੀਗਾ ਰਾਜਨ, ਹਰਿਆਣੇ ਦਾ ਹੀ ਸੀ, ਅੰਬਾਲੇ ਸਾਈਡ ਦਾ, ਅਤੇ ਉਹ 307 'ਚ ਅੰਦਰ ਸੀ।
ਅੱਛਾ।
ਹਾਂਜੀ, ਅਤੇ ਮਤਲਬ ਉਹਨੂੰ ਬੜਾ ਸੀਗਾ ਵੀ ਮੈਂ ਇੱਧਰ ਲਾਰੈਂਸ ਵਾਲਿਆਂ ਨਾਲ ਰਹਿ ਰਿਹਾ। ਉਹ ਕਿਸੇ ਥਰੂ ਆਇਆ ਸੀ, ਚਲੋ ਉਹ ਮਤਲਬ ਲਾਰੈਂਸ ਵਾਲਿਆਂ ਨਾਲ ਵੈਸੇ ਉਹਦਾ ਕੋਈ ਲੈਣ ਦੇਣ ਨਹੀਂ ਸੀ, ਵੈਸੇ ਮਤਲਬ ਕਿਸੇ ਮਿੱਤਰ ਕਰਕੇ ਉਹ ਆਇਆ ਸੀ ਉੱਥੇ। ਅਤੇ ਉਹ ਉਸ ਰਾਤ ਸਾਡੀ ਬੈਰਕ 'ਚ ਸੀਗਾ, ਲਾਰੈਂਸ ਨੂੰ ਮਿਲਦਾ ਆ। ਉਹ ਬਾਈ ਜੀ ਉਹਦੇ ਤੋਂ ਇੰਨਾ ਇੰਪ੍ਰੈਸ ਹੁੰਦਾ ਆ, ਮੈਂ ਮਤਲਬ ਵੈਸੇ ਤਾਂ ਸਾਰੇ ਹੀ ਉਹਦੀ ਗੱਲਾਂ ਤੋਂ ਇੰਪ੍ਰੈਸ ਹੁੰਦੇ ਆ, ਮੈਂ ਵੀ ਹੋਇਆ, ਹਰ ਇੱਕ ਹੁੰਦਾ ਆ, ਠੀਕ ਹੈ। ਸਗੋਂ ਜਾਣ ਲੱਗੇ ਲਾਰੈਂਸ ਮੈਂ ਸਪੈਸ਼ਲ ਕਿਹਾ, ਮੈਂ ਕਿਹਾ ਬਾਈ ਵੀ ਫਿਰ ਕਦੇ ਮਿਲੀਏ ਨਾ ਮਿਲੀਏ, ਵੀ ਮਤਲਬ ਓਬਵੀਅਸਲੀ ਉਹ ਜੇਲ੍ਹ 'ਚ ਨੇ, ਉਹ ਕਿੱਥੇ, ਆਪਾਂ ਕਿਹੜੀ ਜੇਲ੍ਹ 'ਚ, ਕੱਲ੍ਹ ਨੂੰ ਆਪਾਂ ਬਾਹਰ ਵੀ ਜਾਣਾ ਜਾਂ ਆਪਾਂ ਇਸ ਜੇਲ੍ਹ 'ਚ ਹਾਂ। ਅਤੇ ਮੈਂ ਕਿਹਾ ਵੀ ਬਾਈ ਕੋਈ ਨਿਸ਼ਾਨੀ ਦੇ ਕੇ ਜਾਇਓ। ਫਿਰ ਉਹ ਮੈਨੂੰ ਭਗਤ ਸਿੰਘ ਦੀ ਟੀ ਸ਼ਰਟ ਦੇ ਕੇ ਗਏ ਸੀਗੇ। ਅਤੇ ਉਸੇ ਰਾਤ ਦੀ ਗੱਲ ਸੁਣਾਉਣਾ ਉਸ ਮੁੰਡੇ ਰਾਜਨ ਦੀ, ਉਹ ਇੰਨਾ ਇੰਪ੍ਰੈਸ ਹੋ ਗਿਆ। ਮੈਂ ਉਹਨੂੰ ਬਹੁਤ ਸਮਝਾਉਂਦਾ ਵੀ ਰਹਿੰਦਾ ਸੀਗਾ, ਮੈਂ ਕਿਹਾ ਯਾਰ ਤੂੰ ਇਸ ਚੀਜ਼ਾਂ ਤੋਂ ਇੰਪ੍ਰੈਸ ਹੋ ਰਿਹਾ ਵੀ ਇੱਥੇ ਫੋਨ ਚੱਲਦੇ ਨੇ ਜੀ, ਇੱਥੇ ਕਿਹੜਾ ਕੋਈ ਚੱਕਰ ਆ। ਬਾਈ ਜੀ ਤੁਸੀਂ ਮੰਨੋਗੇ ਨਹੀਂ, ਉਹਨੂੰ ਸਮਝਾਉਂਦੇ ਵੀ ਰਹਿੰਦੇ ਸੀ, ਬਟ ਉਹ ਬੰਦਾ ਸਮਝਿਆ ਨਹੀਂ। ਬਾਹਰ ਆ ਕੇ ਉਹਨੇ ਲਾਰੈਂਸ ਗੈਂਗ ਪਿੱਛੇ 10 ਤੋਂ 11 ਮਰਡਰ ਕੀਤੇ ਆ।
ਉਸ ਮੁੰਡੇ ਨੇ?
ਉਸ ਮੁੰਡੇ ਨੇ।
ਲਾਰੈਂਸ ਦੀ ਸਿਰਫ ਇੱਕ ਰਾਤ ਦੀ ਗੱਲਬਾਤ ਪਿੱਛੇ ਉਹਨੇ 10 ਤੋਂ 12 ਬੰਦੇ ਮਾਰਤੇ?
ਹਾਂਜੀ। ਅੱਜ ਦੇ ਦਿੱਲੀ ਉਹ ਤਿਹਾੜ ਜੇਲ੍ਹ 'ਚ ਆ।
ਬਈ ਉਹ ਇਹਨੂੰ ਤੁਸੀਂ ਕੀ ਸਮਝਦੇ ਹੋ ਵੀ ਉਹ ਅਟਰੈਕਟ ਹੁੰਦੇ ਨੇ ਕਿ ਬ੍ਰੇਨ ਵਾਸ਼ ਹੁੰਦੇ ਨੇ?
ਬਾਈ ਪਹਿਲਾਂ ਤਾਂ ਅਟਰੈਕਟ ਹੁੰਦੇ ਆ, ਮੁੜ ਕੇ ਬ੍ਰੇਨ ਵਾਸ਼ ਹੀ ਹੋ ਜਾਂਦਾ ਬੰਦਾ। ਹੁਣ ਬਾਈ ਜੀ ਮੈਂ ਤੁਹਾਨੂੰ ਕਹਾਂ ਤੁਸੀਂ ਮੇਰੇ ਲਈ ਬੰਦਾ ਮਾਰ ਦਿਓ, ਤੁਸੀਂ ਨਹੀਂ, ਮੈਂ ਆਪਦੇ ਹੱਥੀਂ ਬੰਦਾ ਮਾਰਾਂਗਾ ਉਹ ਆਸਾਨ ਆ, ਬਟ ਕਿਸੇ ਤੋਂ ਬੰਦਾ ਮਰਵਾਉਣਾ ਬਹੁਤ ਔਖਾ ਆ।
ਵੀ ਬਾਈ ਵੀ ਉਹਨੇ ਬਾਈ ਨੇ ਕੁਛ ਕਹਿ ਤਾ। ਹੂੰ। ਖਾਲਾ ਜੀ ਦਾ ਵਾੜਾ ਨਹੀਂ।
ਠੀਕ ਹੈ ਜੀ, ਮਾਰ ਰਿਹਾ, ਬਿਲਕੁਲ।
ਕਿਸੇ ਕਰਕੇ ਕੋਈ ਬੰਦਾ ਮਾਰ ਰਿਹਾ ਜਾਂ ਕਿਸੇ ਦਾ ਇਲਜ਼ਾਮ ਆਪਣੇ ਸਿਰ ਤੇ ਲੈ ਰਿਹਾ ਹੈ।
ਅਤੇ ਤੁਸੀਂ ਦੇਖੋ ਉਹ ਬੰਦਾ 10 ਤੋਂ 12 ਮਰਡਰ ਕਰ ਗਿਆ। ਮੈਂ ਉਹਨੂੰ ਬੜਾ ਸਮਝਾਇਆ ਸੀਗਾ ਜਦੋਂ ਉਹਦੀ ਜ਼ਮਾਨਤ ਹੋਈ ਸੀ, ਮੈਂ ਕਿਹਾ ਤੂੰ 307 'ਚ ਅੰਦਰ ਆਇਆ ਸੀਗਾ, ਮੈਂ ਕਿਹਾ ਚੱਲ ਤੇਰੇ ਵਧੀਆ ਇੱਥੇ 3-4 ਮਹੀਨੇ ਲੰਘ ਗਏ, ਵੀ ਚੱਕਰ 'ਚ ਨਾ ਪੈ ਜੀਂ, ਆਹ ਤੇਰੇ ਸਾਹਮਣੇ ਬੈਠਾ ਆ ਮੈਂ, ਮਰਡਰ 'ਚ ਬੈਠਾ ਆ, ਘਰ ਦੇ ਜ਼ਮਾਨਤ ਲਈ ਭੱਜੇ ਫਿਰਦੇ ਆ, ਹੱਥਾਂ 'ਚ ਪੈਸੇ ਚੱਕੀ ਫਿਰਦੇ ਆ, ਤਾਂ ਵੀ ਆਜ਼ਾਦੀ ਨਹੀਂ ਮਿਲ ਰਹੀ।
ਜ਼ਮਾਨਤ ਨਹੀਂ ਹੋਈ।
ਮੈਂ ਕਿਹਾ ਪੜ੍ਹਾਈ ਸਾਰਾ ਕੁਝ ਜ਼ੀਰੋ ਹੋ ਗਿਆ, ਲੇਕਿਨ ਬਾਈ ਜੀ ਉਹ ਸਮਝਿਆ ਨਹੀਂ ਹੈਗਾ।
ਹੂੰ। ਉਹਦੀ ਉਮਰ ਕਿੰਨੀ ਸੀ?
ਉਮਰ ਉਹਦੀ ਮੇਰੇ ਤੋਂ ਛੋਟਾ ਸੀਗਾ, ਲਾਈਕ ਉਹਦੀ 23-24 ਸਾਲ ਦੀ ਉਮਰ ਹੋਣੀ ਬਾਈ ਜੀ, 22-23 ਸਾਲ ਦੀ ਇਹੀ ਏਜ।
ਤੁਹਾਡੇ ਤੋਂ ਛੋਟਾ ਸੀ?
ਅਤੇ ਹੁਣ ਉਹ ਤਿਹਾੜ ਜੇਲ੍ਹ 'ਚ ਬੈਠਾ ਆ, ਮੈਨੂੰ ਕਿਸੇ ਨੇ ਦੱਸਿਆ।
ਦਿੱਲੀ।
ਅਤੇ ਹੁਣ ਦਿੱਲੀ ਤਿਹਾੜ 'ਚ ਫੋਨ ਵੀ ਨਹੀਂ ਚੱਲਦੇ।
ਹੂੰ।
ਠੀਕ ਹੈ, ਮੈਨੂੰ ਕਿਸੇ ਨੇ ਦੱਸਿਆ ਸੀ ਕਿ ਉਹ ਬਹੁਤ ਤੰਗ ਆ, ਮਤਲਬ ਇਸੇ ਚੀਜ਼ ਕਰਕੇ ਵੀ ਉਹ ਕਹਿ ਰਿਹਾ ਸੀਗਾ ਵੀ ਮੇਰੀ ਜੇਲ੍ਹ ਬਦਲੀ ਹੋ ਜੇ। ਪਰ ਬਾਈ ਜੀ ਦੇਖ ਲਓ ਤੁਸੀਂ ਹੁਣ ਕੀ ਅੰਤ ਆ, ਇਹੀ ਅੰਤ ਆ ਵੀ ਉਹ ਹੁਣ ਦਾ ਬੈਠਾ ਉਡੀਕੀ ਜਾਏਗਾ ਕਦੋਂ ਮੇਰੇ ਕਿਸੇ ਕੇਸ ਦਾ ਫੈਸਲਾ ਆਊਗਾ। ਹੁਣ 10 ਤੋਂ 12 ਮਰਡਰ ਨੇ, ਕਦੇ ਕਿਤੋਂ ਦੀ ਤਰੀਕ, ਕਦੇ ਕਿਤੋਂ ਦੀ ਤਰੀਕ, ਤਾਂ 10 ਤੋਂ 12 'ਚੋਂ ਬਾਈ ਜੀ ਚਲੋ ਕਿਸੇ 'ਚ ਗਵਾਹੀ ਨਹੀਂ ਵੀ ਦਿੱਤੀ ਡਰਦੀ, ਕਿਸੇ ਕੇਸ 'ਚ ਤਾਂ ਸਜ਼ਾ ਹੋ ਹੀ ਜਾਣੀ ਹੈ ਨਾ।
ਹੂੰ।